ਦਿਨ-ਦਿਹਾੜੇ ਘਰ ਦੇ ਵਿੱਚ ਡਾਕਾ ਵੱਜਿਆ। ਛੇ ਬਦਮਾਸ਼ਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜੋ ਕਿ ਵੱਖ-ਵੱਖ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਏ ਸਨ ਅਤੇ ਚਾਰ ਬਦਮਾਸ਼ ਜਿਹੜੇ ਨੇ ਗੋਲੀਆਂ ਚਲਾਉਂਦੇ ਹੋਏ ਘਰ ਦੇ ਅੰਦਰ ਦਾਖਲ ਹੋਏ। ਘਰ ਦੇ ਅੰਦਰੋਂ ਪੈਸੇ ਤੇ ਹੋਰ ਕੀਮਤੀ ਸਮਾਨ ਲੈ ਕੇ ਰਫੂ ਚੱਕਰ ਹੋ ਗਏ। ਲੁੱਟ ਦੀ ਇਹ ਵਾਰਦਾਤ TarnTaran ਦੇ ਦੀਪ ਐਵੀਨਿਊ ਇਲਾਕੇ ਦੇ ਵਿੱਚ ਰਹਿਣ ਵਾਲੇ ਕੌਂਸਲਰ ਸਤਵਿੰਦਰ ਅਰੋੜਾ ਦੇ ਘਰ ਵਾਪਰੀ ਹੈ, ਜਿੱਥੇ ਕੰਧ ਟੱਪ ਕੇ ਬਦਮਾਸ਼ ਜਿਹੜੇ ਨੇ ਘਰ ਦੇ ਅੰਦਰ ਦਾਖਲ ਹੁੰਦੇ ਨੇ। ਘਰ ਦੇ ਅੰਦਰ ਬੈਠੇ ਬੱਚਿਆਂ ਅਤੇ ਉਹਨਾਂ ਦੀ ਬਜ਼ੁਰਗ ਮਾਤਾ ਨੂੰ ਗੋਲੀਆਂ ਚਲਾ ਕੇ ਡਰਾਇਆ ਅਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਗਏ। ਇਸ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਦੇ ਮੈਂਬਰ ਨੇ ਘਰ ਦੇ ਵਿੱਚ ਹੋਈ ਲੁੱਟ ਦੀ ਇਸ ਵਾਰਦਾਤ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਰੀਬ ਬਾਰਾਂ ਹਜ਼ਾਰ ਦੀ ਨਕਦੀ ਅਤੇ ਮੋਬਾਈਲ ਲੁੱਟ ਕੇ ਲੁਟੇਰੇ ਫਰਾਰ ਹੋਏ ਨੇ।
ਅੱਜ ਅੱਜ ਛੇ ਬੰਦੇ ਆਏ ਆ ਅ, ਵਾਰਦਾਤ ਕਰਨ ਘਰ ਦੇ ਵਿੱਚ। ਦੋ ਜਣੇ ਮੋਟਰਸਾਈਕਲ ਤੇ ਬਾਹਰ ਖੜੇ ਰਹੇ ਆ ਤੇ ਚਾਰ ਜਣੇ ਜਿਹੜੇ ਆ, ਚਾਰਾਂ ਕੋਲ ਪਿਸਟਲ ਸੀ ਹੱਥ ਦੇ ਵਿੱਚ ਤੇ ਉਹ ਗੋਲੀਆਂ ਚਲਾਉਂਦੇ ਅੰਦਰ ਗਏ ਆ ਤੇ ਅੰਦਰੋਂ ਉਹਨਾਂ ਨੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਆ। ਕਾਫੀ ਉਹਨਾਂ ਨੇ ਮਤਲਬ ਦਸ ਪੰਦਰਾਂ ਮਿੰਟ ਅੰਦਰ ਲਾ ਕੇ ਤੇ ਆਪਣੀ ਵੱਲੋਂ ਜੋ ਵੀ ਉਹਨਾਂ ਨੂੰ ਮਿਲਿਆ ਵਾ, ਦੋ ਕੁ ਮੋਬਾਈਲ, ਇੱਕ ਦੋ ਪਰਸ ਨਾਲ ਲੈ ਗਏ ਆ ਤੇ ਗੋਲੀਆਂ ਚਲਾਉਂਦੇ ਹੀ ਗਏ ਆ।
ਤੇ ਨਹੀਂ ਅ, ਆਏ ਬਾਈਕ ਤੇ ਸੀ, ਕਾਹਤੇ ਆਏ ਸੀ?
ਦੋ ਬਾਈਕ ਸੀਗੇ, ਬਾਹਰ ਖੜੇ ਸੀ ਦੋ ਜਣੇ, ਦੋਨਾਂ ਜਣੇ ਬਾਈਕ ਦੇ ਉੱਤੇ ਸਵਾਰ ਸੀਗੇ। ਅੰਦਰ ਜਿਹੜੇ ਚਾਰ ਜਣੇ ਵੜੇ ਆ, ਟੋਟਲ ਛੇ ਜਣੇ ਸੀਗੇ। ਇੱਕ ਇੱਕ ਬਾਈਕ ਇੱਕ ਬਾਈਕ, ਹਾਂ।
ਇੱਕ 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 ਬਾਈਕ ਛੱਡ ਕੇ।
ਉਹ ਜਦੋਂ ਮੈਂ ਬਾਹਰੋਂ ਮੈਨੂੰ ਬਾਈ ਚਾਂਸ ਹੀ ਮੇਰੀ ਵਾਈਫ ਨੇ ਫੋਨ ਕਰ ਦਿੱਤਾ ਕਮਰੇ 'ਚ ਕੁੰਡੀ ਲਗਾ ਕੇ ਵੀ ਘਰ ਇਸ ਤਰ੍ਹਾਂ ਬੰਦੇ ਆ ਗਏ ਆ, ਪਿਸਟਲ ਲੈ ਕੇ ਤੇ ਗੋਲੀਆਂ ਚਲਾ ਰਹੇ ਆ। ਤੇ ਮੈਂ ਫਟਾਫਟ ਦੁਕਾਨ ਤੋਂ ਆਇਆ ਵਾਂ ਜੀ ਤੇ ਆ ਕੇ ਮੇਰੇ ਨਾਲ ਇੱਕ ਸ਼ਾਪ ਦਾ ਸਰਵੈਂਟ ਵੀ ਸੀਗਾ ਨਾਲ, ਤੇ ਅਸੀਂ ਜਿਹੜੇ ਬਾਹਰ ਦੋ ਜਣੇ ਖੜੇ ਸੀਗੇ ਉਹਨਾਂ ਚੋਂ ਇੱਕ ਬੰਦੇ ਨੂੰ ਤੇ ਅਸੀਂ ਫੜ ਲਿਆ ਦੋਵਾਂ ਜਣਿਆਂ ਨੇ ਤੇ ਦੂਜਾ ਬੰਦਾ ਜਿਹੜਾ ਮੋਟਰਸਾਈਕਲ ਲੈ ਕੇ ਭੱਜ ਗਿਆ।
ਤੇ ਜਿਹੜੇ ਗਨ ਸ਼ਾਟ ਕਰਨ ਵਾਲੇ ਸੀ, ਉਹ ਪਹਿਲਾਂ ਫਰਾਰ ਹੋ ਗਏ ਸੀ?
ਨਹੀਂ ਨਹੀਂ, ਗਨ ਸ਼ਾਟ ਕਰਨ ਵਾਲੇ ਉਦੋਂ ਗਏ ਆ ਜੀ ਜਦੋਂ ਇੱਕ ਜਣਾ ਮੋਟਰਸਾਈਕਲ ਤੇ ਪਹਿਲਾਂ ਭੱਜ ਗਿਆ ਵਾ ਤੇ ਦੂਸਰੇ ਬੰਦੇ ਨੂੰ ਅਸੀਂ ਫੜ ਲਿਆ ਵਾ। ਫੜ ਕੇ ਅਸੀਂ ਅੰਦਰ ਲੈ ਆਉਣ ਲੱਗੇ ਆ ਤੇ ਮੈਨੂੰ ਨਹੀਂ ਸੀ ਪਤਾ ਵਾ ਵੀ ਉਹ ਇਸ ਤਰ੍ਹਾਂ ਗੋਲੀਆਂ ਚਲਾਉਣਗੇ, ਵੀ ਮੈਂ ਉਹਨਾਂ ਨੂੰ ਅੰਦਰ ਲੈ ਕੇ ਆਇਆ ਵਾ ਤੇ ਉਹਨਾਂ ਚਿਰ ਨੂੰ ਉਹਨਾਂ ਨੂੰ ਮਹਿਸੂਸ ਹੋ ਗਿਆ ਵੀ ਬਾਹਰ ਰੌਲਾ ਪੈ ਗਿਆ ਤੇ ਅੰਦਰੋਂ ਗੋਲੀਆਂ ਚਲਾਉਂਦੇ ਬਾਹਰ ਨਿਕਲੇ ਆ ਜੀ। ਉਹਨਾਂ ਨੇ ਕਾਫੀ ਗੋਲੀਆਂ ਚਲਾਈਆਂ ਵਾ।
ਕਿੰਨੇ ਕੁ ਫਾਇਰ ਕੀਤੇ ਉਹਨਾਂ ਨੇ?
ਸਰ, ਉਹ ਚਾਰ ਜਣੇ ਇਸ ਤਰ੍ਹਾਂ ਗੋਲੀਆਂ ਚਲਾਉਂਦੇ ਹੀ ਗਏ ਬਾਹਰ।
ਅੱਛਾ।
ਹਾਂ, ਮਤਲਬ ਵੀ ਉਹਨਾਂ ਨੇ ਪੈਰਾਂ 'ਚ ਗੋਲੀਆਂ ਚਲਾਈਆਂ ਵਾ। ਇੱਥੇ ਸ਼ਰੇ ਸ਼ੁਰੇ ਆ ਇੱਕ ਦੋ ਤੇ ਹੋਰ ਵੀ ਆ ਥੋੜ੍ਹੇ ਕਿਣਕੇ ਜਿਹੇ ਪਏ ਹੋਏ ਆ। ਬਾਕੀ ਉਹ ਆਏ ਸੀ ਐਸ ਐਚ ਓ ਸਾਹਿਬ, ਉਹਨਾਂ ਨੇ ਵੇਖ ਲਿਆ, ਲੈ ਗਏ ਉਹ ਨਾਲ।
ਮੋਬਾਈਲ ਲੈ ਕੇ ਗਏ, ਹੋਰ ਕੀ ਲੈ ਕੇ ਗਏ?
ਚਾਰਾਂ ਕੋਲ ਪਿਸਟਲ ਹੈਗੇ ਸੀ
ਹਾਂ, ਚਾਰਾਂ ਕੋਲ ਪਿਸਟਲ ਸੀ
ਮੋਬਾਈਲ
ਜਿਹੜੇ ਅੰਦਰ ਆਏ ਆ?
ਜਿਹੜੇ ਅੰਦਰ ਆਏ, ਚਾਰਾਂ ਕੋਲ ਪਿਸਟਲ ਸੀ।
ਮੋਬਾਈਲ ਮੋਬਾਈਲ ਤੇ ਹੋਰ ਕੀ ਲੈ ਕੇ ਗਏ?
ਮੋਬਾਈਲ ਤੇ ਪਰਸ ਦੋ, ਇੱਕ ਲੇਡੀਜ਼ ਪਰਸ, ਇੱਕ ਜੈਂਟਸ ਪਰਸ ਤੇ ਨਾਲ ਦੋ ਮੋਬਾਈਲ।
ਉਹ 'ਚ ਹੈਗਾ ਕੋਈ ਪਰਸਾ 'ਚ ਹੈਗਾ ਸੀ ਕੋਈ ਪੈਸੇ?
ਜਾਨੀ ਨੁਕਸਾਨ ਕੀਤਾ ਕੋਈ?
ਹਾਂਜੀ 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 ਸਰ, ਹਾਂ, ਪੈਸੇ ਇੱਕ ਦੇ ਵਿੱਚ ਮੇਰੇ ਖਿਆਲ ਹੋਏਗਾ ਸ਼ਾਇਦ ਸੱਤ ਅੱਠ ਹਜ਼ਾਰ ਰੁਪਈਆ ਤੇ ਦੂਸਰਾ ਜਿਹੜਾ ਉਹ ਉਹਦੇ ਵਿੱਚ ਥੋੜ੍ਹੇ ਹੋਣੇ ਉਹਦੇ 'ਚ ਸਰ
ਕਿੰਨੇ ਕੁ ਕਿੰਨੇ ਕੁ? ਹੂੰ।
ਕੋਈ ਜਾਨੀ ਨੁਕਸਾਨ ਜਾਂ ਹੱਥ ਚਲਾਕੀ?
ਹਜ਼ਾਰ ਹਜ਼ਾਰ ਦੋ ਹੱਥ ਚਲਾਕੀ ਤੇ ਸਰ ਉਹਨਾਂ ਨੇ ਪੂਰੀ ਕੀਤੀ ਆ, ਮਤਲਬ ਅਸੀਂ ਵੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਵੀ ਉਹ ਹੱਥ ਦੇ ਵਿੱਚ ਆਏ ਨਹੀਂ ਆ। ਬਾਕੀ ਵੀ ਜਾਨੀ ਨੁਕਸਾਨ ਵੱਲੋਂ ਬਚਾਅ ਹੋ ਗਿਆ ਵਾ। ਕੋਈ ਇਹੋ ਜਿਹੀ ਬਾਬਾ ਜੀ ਵੱਲੋਂ ਕਿਰਪਾ ਰਹੀ ਹੈ ਵੀ ਨਹੀਂ ਹੋਇਆ ਕੰਮ ਵੀ।
ਅੰਦਰ ਵੀ ਫਾਇਰ ਕੀਤੇ
ਉਧਰ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਅਣਪਛਾਤੇ ਬੰਦੇ ਆਏ ਇਹਨਾਂ ਦੇ ਘਰ, ਉਹਨਾਂ ਨੇ ਆ ਕੇ ਤੇ ਪਿਸਟਲ ਪੁਆਇੰਟ ਤੇ ਇਹਨਾਂ ਕੋਲ ਆ ਕੇ ਖੋਹ ਕਰਨ ਦੀ ਕੋਸ਼ਿਸ਼ ਕੀਤੀ। ਤਕਰੀਬਨ ਬਾਰਾਂ ਕੁ ਹਜ਼ਾਰ ਰੁਪਇਆ ਨਾਲ ਲੈ ਗਏ ਤੇ ਇੱਕ ਮੋਬਾਈਲ ਲੈ ਗਏ ਜੀ।
ਫਾਇਰ ਫੂਰ ਵੀ ਕੀਤੇ ਗਏ ਸਰ?
ਹਾਂ, ਇਹਨਾਂ ਦੱਸਣ ਮੁਤਾਬਿਕ ਫਾਇਰ ਕੀਤੇ, ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰੀ।
ਸੀਸੀਟੀਵੀ ਖੰਗਾਲ ਰਹੇ ਸਰ?
ਹਾਂਜੀ, ਖੰਗਾਲ ਰਹੇ ਹਾਂ।
ਚਲੋ।
ਕੋਈ ਸਰ ਦੋਸ਼ੀ ਅਹ, ਫੜਿਆ?
ਕੋਈ ਕੋਈ ਰਿਕਵਰੀ ਸੱਚ?
ਨਹੀਂ, ਅਜੇ ਫਿਲਹਾਲ ਕੋਈ ਰਿਕਵਰੀ ਨਹੀਂ।
ਕੋਈ ਬਾਈਕ ਰਿਕਵਰੀ ਜਾਂ ਕੁਛ ਹੋਰ?
ਇੱਕ ਉੱਥੇ ਮੌਜੂਦਾ ਇੱਕ ਬਾਈਕ ਛੱਡ ਕੇ ਗਏ ਆ ਨਾ, ਬਾਈਕ ਤੇ ਇੱਕ ਉਹਦੇ ਬੂਟ ਮਿਲੇ ਉਹਨਾਂ ਦੇ, ਉਹ ਕਬਜ਼ੇ 'ਚ ਲਏ ਆ ਜੀ।
Sky News Punjab ਦੇ ਲਈ TarnTaran ਤੋਂ ਰਿੰਪਲ ਗੋਲਨ ਦੀ ਰਿਪੋਰਟ।